ਧੁਰ ਕੀ ਬਾਣੀ ਆਈ, ਤਿਨ ਸਗਲੀ ਚਿੰਤ ਮਿਟਾਈ। ਜਿਹਨੇ ਇੱਥੇ ਬਸਣ ਵਾਲੇ ਜੀਵਾਂ ਦਾ ਸਾਰੀ ਚਿੰਤਾ ਮੁਕਾ ਦਿੱਤੀ ਹੈ, ਜਿਨ੍ਹਾਂ ਨੇ ਉਸ ਗੁਰਬਾਣੀ ਨੂੰ ਪੜ੍ਹਿਆ, ਜਿਨ੍ਹਾਂ ਨੇ ਉਸ ਗੁਰਬਾਣੀ ਨੂੰ ਵਿਚਾਰਿਆ, ਜਿਨ੍ਹਾਂ ਨੇ ਉਸ ਬਾਣੀ ਦੇ ਉੱਤੇ ਅਮਲ ਕੀਤਾ, ਫਿਰ ਉਹਨਾਂ ਦੇ ਸਾਰੇ ਦੁੱਖ ਕਲੇਸ਼ ਨੇ ਨਾ ਜਿਹੜੇ ਖਤਮ ਹੋ ਜਾਂਦੇ ਨੇ। ਗੁਰਬਾਣੀ ਪੜ੍ਹਦੇ ਹਾਂ, ਪਾਠ ਕਰਦੇ ਹਾਂ ਸਾਧ ਸੰਗਤ, ਗੁਰਬਾਣੀ ਪੜ੍ਹਨ ਦੇ ਨਾਲ ਜਿੱਥੇ ਆਪਣੇ ਮਨ ਦੀ ਮੈਲ ਉਤਰਦੀ ਆ ਨਾ, ਇਹਨੂੰ ਗਾਉਣਾ, ਸੁਣਨਾ ਤੇ ਅਮਲ ਕਰਨਾ, ਫਿਰ ਮਨੁੱਖ ਦਾ ਜਿਹੜਾ ਜੀਵਨ ਹੈ ਨਾ, ਉਹ ਆਤਮਿਕ ਆਨੰਦ ਦੇ ਵਿੱਚ ਚਲਿਆ ਜਾਂਦਾ ਹੈ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁੱਖ ਪਰਹਰ ਸੁਖ ਘਰ ਲੈ ਜਾਏ। ਜਿਹੜੇ ਇਹਨੂੰ ਧਿਆਨ ਦੇ ਨਾਲ ਗਾਉਂਦੇ ਨੇ, ਸੁਣਦੇ ਨੇ ਤੇ ਅੰਦਰ ਭਾਉ ਪ੍ਰੇਮ ਪੈਦਾ ਕਰਦੇ ਨੇ, ਫਿਰ ਸਾਧ ਸੰਗਤ ਦੁੱਖ ਨੇ ਨਾ ਜਿਹੜੇ ਉਹ ਪਰਮਾਤਮਾ ਹਰ ਲੈਂਦਾ ਹੈ। ਜਿਹੜਾ ਦਾਨ ਪੁੰਨ ਹੈ ਨਾ ਸਾਧ ਸੰਗਤ, ਇਹ ਵੀ ਇਨਸਾਨ ਦੀ ਕਿਰਿਆ ਕਰਮ ਦੇ ਨਾਲ ਜੁੜਿਆ ਹੋਇਆ ਹੈ। ਜੇ ਆਪਾਂ ਦਾਨ ਕਰਦੇ ਹਾਂ, ਉਹ ਵੀ ਕਈ ਗੁਣਾ ਵੱਧਦਾ ਹੈ, ਉਹਦਾ ਵੀ ਫਲ ਪ੍ਰਾਪਤ ਹੁੰਦਾ ਹੈ। ਤੇ ਅਸੀਂ ਸਾਧ ਸੰਗਤ ਜਦੋਂ ਪਾਪ ਕਰਦੇ ਹਾਂ ਨਾ, ਉਹ ਵੀ ਕਈ ਗੁਣਾ ਵੱਧਦਾ ਹੈ, ਕਈ ਗੁਣਾ ਵੱਧਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਗੁਰਬਾਣੀ ਦੇ ਅੰਦਰ ਅਜੈ ਨਾਂ ਦੇ ਰਾਜੇ ਦਾ ਨਾਂ ਲੈ ਕੇ ਆਉਂਦੇ ਨੇ ਸੰਗਤਾਂ ਨੂੰ ਸਮਝਾਉਣ ਦੇ ਲਈ। ਅਜੈ ਰਾਜਾ ਹੋਇਆ ਸਾਧ ਸੰਗਤ ਬਹੁਤ ਭਜਨੀਕ ਸੀ ਤੇ ਬਹੁਤ ਜ਼ਿਆਦਾ ਦਾਨੀ ਵੀ ਸੀ। ਇਤਿਹਾਸ ਕਹਿੰਦਾ ਇੰਨਾ ਕੁ ਜ਼ਿਆਦਾ ਦਾਨ ਕਰਦਾ ਸੀ ਉਹ, ਅੰਮ੍ਰਿਤ ਵੇਲੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਉਹਦੇ ਮਹਿਲ ਦੇ ਬਾਹਰ ਬਹੁਤ ਲੰਮੀਆਂ ਕਤਾਰਾਂ ਲੱਗ ਜਾਂਦੀਆਂ। ਜਿਸ ਨੂੰ ਵੀ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹਨੂੰ ਆਪਦੇ ਮਹਿਲਾਂ ਦੇ ਵਿੱਚੋਂ ਅਜੈ ਰਾਜਾ ਦੇ ਕੇ ਤੋਰਦਾ ਸੀ।
ਹਰ ਪਾਸੇ ਹਰ ਹਰ ਇੱਕ ਰਾਜ ਦੇ ਵਿੱਚ ਅਜੇ ਰਾਜੇ ਦੀ ਬਹੁਤ ਜ਼ਿਆਦਾ ਸੋਭਾ ਹੋਣ ਲੱਗੀ। ਬਹੁਤ ਦੂਰੋਂ ਦੂਰੋਂ ਵਸਤੂਆਂ ਲੈਣ ਵਾਲੇ ਲੋਕ ਉਸ ਰਾਜੇ ਦੇ ਮਹਿਲਾਂ ਦੇ ਬਾਹਰ ਲਾਈਨ ਲਾ ਕੇ ਖੜ੍ਹ ਜਾਂਦੇ ਅਤੇ ਉਹ ਅੰਮ੍ਰਿਤ ਵੇਲੇ ਉੱਠ ਕੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਬਿਨਾਂ ਕੁਛ ਖਾਧੇ ਪੀਤਿਆਂ ਸਾਧ ਸੰਗਤ ਉਹ ਹਰ ਇੱਕ ਨੂੰ ਝੋਲੀਆਂ ਭਰ ਭਰ ਕੇ ਤੋਰਦਾ ਅਤੇ ਖੁਸ਼ ਹੋ ਹੋ ਕੇ ਸੰਗਤਾਂ ਉਹਦੇ ਕੋਲੋਂ ਜਾਇਆ ਕਰਦੀਆਂ। ਸਮਾਂ ਬੀਤਦਾ ਗਿਆ, ਉਸ ਅਜੇ ਰਾਜੇ ਦੀ ਹਰ ਪਾਸੇ ਜੈ ਜੈਕਾਰ ਹੋਣ ਲੱਗੀ। ਲੋਕਾਂ ਵੱਲੋਂ ਬਹੁਤ ਜ਼ਿਆਦਾ ਉਹਨੂੰ ਸਨਮਾਨ ਮਿਲਣ ਲੱਗ ਗਿਆ ਅਤੇ ਹੌਲੀ ਹੌਲੀ ਸਾਧ ਸੰਗਤ ਉਹਦੇ ਮਨ ਦੇ ਵਿੱਚ ਥੋੜ੍ਹਾ ਥੋੜ੍ਹਾ ਆਪਦੀ ਹਉਮੈ ਦਾ ਸ਼ਿਕਾਰ ਹੋਣ ਲੱਗ ਗਿਆ ਉਹਦਾ ਮਨ ਕਿ ਖਾਨੀ ਮੇਰੇ ਤੋਂ ਵੱਡਾ ਕੋਈ ਦਾਨੀ ਨਹੀਂ। ਸਮਾਂ ਗੁਜ਼ਰਦਾ ਗਿਆ ਸਾਧ ਸੰਗਤ, ਪਰਮਾਤਮਾ ਨੇ ਉਹਨੂੰ ਫਿਰ ਮੋੜਨ ਦੇ ਲਈ ਕੌਤਕ ਰਚਿਆ। ਕਿਉਂ ਆਪਦੇ ਸੇਵਕਾਂ ਦੀ ਫਿਰ ਪੱਤ ਵੀ ਰੱਖਦਾ ਨਾ, ਜਨਮ ਮਰਨ ਦੇ ਗੇੜਿਆਂ ਤੋਂ ਵੀ ਬਚਾਉਣਾ ਹੁੰਦਾ ਪਾਤਸ਼ਾਹ ਨੇ। ਕਿਹਨੂੰ? ਜਿਨ੍ਹਾਂ ਦਾ ਪਰਮਾਤਮਾ ਆਪ ਡੱਕਾ ਮਾਰ ਦਿੱਤਾ, ਜਿਹਨੇ ਪਰਮਾਤਮਾ ਨੇ ਆਪ ਉਹਦੇ ਅੰਦਰ ਡੱਕਾ ਮਾਰ ਦਿੱਤਾ ਹੈ, ਉਹਨਾਂ ਨੂੰ ਫਿਰ ਪਰਮਾਤਮਾ ਨੇ ਬਚਾਉਣਾ ਵੀ ਹੁੰਦਾ। ਸਮਾਂ ਗੁਜ਼ਰਿਆ ਸਾਧ ਸੰਗਤ, ਇੱਕ ਦਿਨ ਦੁਪਹਿਰੇ ਤਕਰੀਬਨ ਬਾਰਾਂ ਇੱਕ ਵਜੇ ਅਜੇ ਰਾਜਾ ਆਪਦੇ ਜਿਹੜੇ ਘੋੜੇ ਰੱਖੇ ਹੋਏ ਸੀ ਤਬੇਲੇ ਵੱਲ ਜਾਣ ਲੱਗਿਆ। ਤਬੇਲੇ ਵੱਲ ਜਾਂਦਾ ਜਾਂਦਾ ਇੱਕ ਸਾਧੂ ਉਹਦੇ ਕੋਲ ਆਇਆ। ਸਾਧੂ ਉਹਨੂੰ ਕਹਿਣ ਲੱਗਿਆ ਵੀ ਮੈਨੂੰ ਰਾਜਨ ਭਿੱਖਿਆ ਚਾਹੀਦੀ ਹੈ, ਮੇਰੀ ਜ਼ਰੂਰਤ ਹੈ, ਮੇਰੀ ਜ਼ਰੂਰਤ ਪੂਰੀ ਕਰ। ਤਾਂ ਉਹ ਰਾਜਾ ਕਹਿਣ ਲੱਗਿਆ ਵੀ ਭਾਈ ਇਹ ਮਹਾਂਪੁਰਖੋ, ਸਾਧੂ ਜਨੋ, ਮੈਂ ਜਿਹੜੀ ਸੇਵਾ ਕਰਦਾ ਹਾਂ, ਸਵੇਰੇ ਦਾਨ ਦਿੰਦਾ ਹਾਂ, ਉਹ ਸਵੇਰੇ ਮੈਂ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਸਾਰਾ ਕਾਰਜ ਮੁਕਾ ਦਿੰਦਾ। ਹੁਣ ਤਾਂ ਦੁਪਹਿਰਾ ਹੋਇਆ ਹੋਇਆ ਹੈ, ਹੁਣ ਤਾਂ ਮੈਂ ਇਹਦੇ ਅਸਤਬਲ ਵੱਲ ਨੂੰ ਜਾ ਰਿਹਾ, ਹੁਣ ਮੈਂ ਤੈਨੂੰ ਦਾਨ ਕੀ ਕਰ ਸਕਦਾ। ਥੋੜ੍ਹੇ ਕਰਮਾਂ ਦੂਰ ਚਲਿਆ ਗਿਆ ਫੇਰ ਰਾਜਾ, ਉਹ ਸਾਧੂ ਫੇਰ ਉਹਦੇ ਮਗਰ ਗਿਆ, ਕਹਿਣ ਲੱਗਿਆ ਫਿਰ ਤੂੰ ਕਾਹਦਾ ਰਾਜਾ ਹੈ?
ਜੇ ਤੂੰ ਮੈਨੂੰ ਭਿੱਖਿਆ ਨਹੀਂ ਪਾ ਸਕਦਾ ਫਿਰ ਤੂੰ ਕਾਹਦਾ ਰਾਜਾ ਹੈ? ਰਾਜਿਆਂ ਦੇ ਅੰਦਰ ਸਾਧ ਸੰਗਤ ਆਪਾਂ ਨੂੰ ਪਤਾ ਕਿਹੋ ਜਿਹਾ ਉਹਨਾਂ ਦਾ ਵਤੀਰਾ ਹੁੰਦਾ ਹੈ। ਉਹ ਰਾਜੇ ਦੇ ਮਨ ਦੇ ਵਿੱਚ ਕ੍ਰੋਧ ਆਇਆ, ਉਹਨੇ ਆਪਦੇ ਅਹਿਲਕਾਰ ਨੂੰ ਕਿਹਾ ਵੀ ਆਹ ਜਿਹੜਾ ਅਸਤਬਲ ਦੇ ਵਿੱਚ ਆਪਾਂ ਖੜ੍ਹੇ ਹਾਂ, ਘੋੜਿਆਂ ਦੀ ਲਿੱਦ ਚੱਕ ਤੇ ਇਹਦੀ ਝੋਲੀ ਵਿੱਚ ਪਾ ਦੇ। ਉਹਦੇ ਅਹਿਲਕਾਰ ਨੇ ਇਹੀ ਕੰਮ ਕੀਤਾ, ਰਾਜੇ ਦਾ ਕਿਹਾ ਕੋਈ ਮੋੜ ਥੋੜ੍ਹੋ ਸਕਦਾ। ਸਾਧ ਸੰਗਤ ਉਹਨੇ ਚੱਕਿਆ, ਘੋੜੇ ਦੀ ਲਿੱਦ ਚੱਕੀ, ਚੱਕ ਕੇ ਉਸ ਸਾਧੂ ਦੀ ਝੋਲੀ ਦੇ ਵਿੱਚ ਪਾ ਦਿੱਤੀ। ਜਦੋਂ ਉਹਦੀ ਸਾਧੂ ਦੀ ਝੋਲੀ ਦੇ ਵਿੱਚ ਪਾਈ ਤਾਂ ਸਾਧੂ ਨੇ ਝੋਲੀ ਅੱਡੀ, ਉਹਨੂੰ ਕਹਿ ਕੇ ਚਲਿਆ ਗਿਆ, ਭਾਈ ਤੇਰਾ ਭਲਾ ਹੋਵੇ। ਤੇ ਸਾਧ ਸੰਗਤ ਉਹ ਸਾਧੂ ਨੇ ਭੋਰਾ ਵੀ ਕਿਣਕਾ ਮਾਤਰ ਮੱਥੇ ਦੇ ਉੱਤੇ ਕਸ਼ ਨਹੀਂ ਪਾਇਆ ਤੇ ਆਰਾਮ ਨਾਲ ਆਪਦੀ ਕੁਟੀਆ ਵੱਲ ਨੂੰ ਚਲਿਆ ਗਿਆ। ਜੰਗਲ ਦੇ ਵਿੱਚ ਉਹਦੀ ਕੁਟੀਆ ਸੀ। ਸਮਾਂ ਗੁਜ਼ਰਦਾ ਗਿਆ, ਸਾਲ, ਦੋ ਸਾਲ, ਪੰਜ ਸੱਤ ਸਾਲ, ਦਸ ਸਾਲ ਲੰਘੇ। ਉਮਰ ਦੇ ਨਾਲ ਸਾਧ ਸੰਗਤ ਆਪਾਂ ਨੂੰ ਪਤਾ ਹੈ, ਚਾਹੇ ਕੋਈ ਮਨੁੱਖ ਹੈ ਉਹਦਾ ਹੰਕਾਰ ਵੀ ਘਟ ਜਾਂਦਾ। ਰਾਜਨ ਵੀ ਬਿਰਧ ਅਵਸਥਾ ਦੇ ਵਿੱਚ ਜਾਣ ਲੱਗਿਆ ਤਾਂ ਇੱਕ ਦਿਨ ਕੀ ਹੋਇਆ, ਜਾਣ ਲੱਗੇ ਲੱਗੇ ਕਹਿਣ ਲੱਗਿਆ ਰਾਜਾ ਚਲੋ ਸ਼ਿਕਾਰ ਤੇ ਚੱਲੀਏ। ਸ਼ਿਕਾਰ ਖੇਡਣ ਚਲੇ ਗਏ। ਖੇਡਦੇ ਖੇਡਦੇ ਸ਼ਿਕਾਰ ਨੂੰ ਗਾਹਾਂ ਧੁਰ ਜੰਗਲ ਦੇ ਵਿੱਚ ਚਲੇ ਗਏ ਤਾਂ ਉਸ ਰਾਜੇ ਨੂੰ ਕਸ਼ ਖਾ ਕੇ ਸਾਧ ਸੰਗਤ ਬੇਹੋਸ਼ ਹੋ ਕੇ ਘੋੜੇ ਤੋਂ ਥੱਲੇ ਡਿੱਗ ਪਿਆ। ਉਸ ਸਾਧੂ ਦੀ ਜਿਹੜੀ ਕੁਟੀਆ ਸੀ ਉਹ ਉਸ ਬਹੁਤ ਨੇੜੇ ਸੀ। ਉਹ ਸਾਧੂ ਭੱਜ ਕੇ ਆਇਆ, ਉਹਨੇ ਉਸ ਰਾਜੇ ਦੇ ਮੂੰਹ ਦੇ ਵਿੱਚ ਪਾਣੀ ਪਾਇਆ ਤੇ ਪਾਣੀ ਪਾ ਕੇ ਉਹ ਸਾਧ ਸੰਗਤ ਚਲਿਆ ਗਿਆ। ਥੋੜ੍ਹੇ ਦੇਰ ਬਾਅਦ ਉਸ ਰਾਜੇ ਨੂੰ ਸੁਰਤ ਆਈ, ਅਜੈ ਰਾਜੇ ਨੂੰ। ਉਹ ਆਪਦੇ ਅਹਿਲਕਾਰਾਂ ਨੂੰ ਕਹਿਣ ਲੱਗਿਆ ਵੀ ਮੈਂ ਕਿਵੇਂ ਡਿੱਗਿਆ, ਮੈਂ ਕਿਵੇਂ ਬਚਿਆ। ਤਾਂ ਉਹਦੇ ਅਹਿਲਕਾਰ ਕਹਿਣ ਲੱਗੇ ਵੀ ਉਹ ਉਸ ਕੁਟੀਆ ਦੇ ਵਿੱਚੋਂ ਸਾਧੂ ਆਇਆ ਸੀ, ਉਹਨੇ ਤੈਨੂੰ ਜਲ ਛਕਾਇਆ ਤੇ ਥੋੜ੍ਹੇ ਸਮੇਂ ਦੇ ਬਾਅਦ ਤੈਨੂੰ ਸੁਰਤ ਆਈ ਰਾਜਨ। ਤਾਂ ਉਹ ਅਜੇ ਰਾਜੇ ਕਹਿਣ ਲੱਗੇ ਚਲੋ ਆਪਾਂ ਉਹ ਸਾਧੂ ਦੀ ਕੁਟੀਆ ਕੋਲ ਚੱਲਦੇ ਹਾਂ। ਜਦੋਂ ਕੁਟੀਆ ਕੋਲ ਗਏ ਨਾ, ਸਾਧੂ ਬਾਹਰ ਆਇਆ ਤਾਂ ਦੇਖਦਾ ਕੀ ਹੈ ਅਜੇ ਰਾਜਾ ਬਹੁਤ ਜ਼ਿਆਦਾ ਗੰਦਗੀ ਦਾ ਢੇਰ ਉਹਦੀ ਕੁਟੀਆ ਦੇ ਕੋਲ ਲੱਗਾ ਸੀ।
ਉਹ ਕਹਿਣ ਲੱਗਿਆ, ਮੈਂ ਕਿਸੇ ਹੋਰ ਰਾਜ ਦੇ ਵਿੱਚ ਤਾਂ ਨਹੀਂ ਆ ਗਿਆ? ਸਾਧੂ ਨੂੰ ਪੁੱਛਿਆ। ਸਾਧੂ ਕਹਿਣ ਲੱਗਿਆ, ਨਹੀਂ ਰਾਜਨ, ਇਹ ਰਾਜ ਤੇਰਾ ਹੀ ਆ। ਤੇ ਅਜੇ ਰਾਜਾ ਕਹਿੰਦਾ ਵੀ ਭਾਈ ਫਿਰ ਇਹ ਜਿਹੜੀ ਇੰਨੀ ਗੰਦਗੀ ਹੈ, ਇਹ ਇੰਨੀ ਲਿੱਦ ਲੱਗੀ ਹੈ, ਇੱਥੇ ਢੇਰ ਲੱਗੇ ਨੇ ਲਿੱਦ ਦੇ ਘੋੜਿਆਂ ਦੀ, ਇਹ ਕਿਵੇਂ? ਉਹ ਸਾਧੂ ਕਹਿਣ ਲੱਗਿਆ, ਰਾਜਨ, ਇਹ ਤੇਰੀ ਹੋਈ ਦਿੱਤੀ ਹੋਈ ਜਿਹੜੀ ਭਿੱਖਿਆ ਨਾ, ਉਹ ਇੰਨੀ ਵੱਧ ਕੇ ਜ਼ਿਆਦੇ ਹੋ ਗਈ ਹੈ। ਤਾਂ ਫਿਰ ਉਹ ਰਾਜਾ ਸੀ ਤਾਂ ਧਰਮੀ, ਪਰ ਇੱਕ ਸਮੇਂ ਦਾ ਕ੍ਰੋਧ ਉਹ ਤੋਂ ਸੰਭਾਲਿਆ ਨਾ ਗਿਆ ਤੇ ਅੱਜ ਉਹ ਜਿਹੜੀ ਗੰਦਗੀ ਦਿੱਤੀ ਹੋਈ ਸੀ, ਘੋੜਿਆਂ ਦੀ ਲਿੱਦ ਦਿੱਤੀ ਹੋਈ ਸੀ, ਅੱਜ ਢੇਰ ਬਣ ਗਈ। ਤਾਂ ਅਜੇ ਰਾਜਾ ਉਹ ਸਾਧੂ ਨੂੰ ਕਹਿਣ ਲੱਗਿਆ ਵੀ ਮੇਰਾ ਨਿਵਾਰਨ ਕਰ, ਵੀ ਇਹ ਤਾਂ ਫਿਰ ਬਹੁਤ ਜ਼ਿਆਦਾ ਵੱਧ ਗਈ ਹੈ। ਤਾਂ ਉਹ ਸਾਧੂ ਨੇ ਕਿਹਾ ਵੀ ਰਾਜਨ ਦੇਖ, ਤੂੰ ਧਰਮੀ ਤਾਂ ਹੈ, ਇਸ ਕਰਕੇ ਤੇਰੇ ਤੇ ਰਹਿਮ ਵੀ ਆਉਂਦਾ, ਪਰ ਕੀਤਾ ਹੋਇਆ ਪਾਪ ਹੈ ਨਾ ਜਿਹੜਾ, ਉਹ ਕਈ ਗੁਣਾ ਵੱਧ ਹੈ। ਜੇ ਦਿੱਤਾ ਹੋਇਆ ਦਾਨ ਵੱਧ ਹੈ ਨਾ, ਤਾਂ ਕੀਤਾ ਹੋਇਆ ਪਾਪ ਵੀ ਬਹੁਤ ਵੱਧ ਹੈ। ਤੇ ਰਾਜੇ ਦੇ ਬਾਰ-ਬਾਰ ਕਹਿਣ ਤੇ ਕਹਿਣ ਲੱਗਿਆ ਉਹ ਸਾਧੂ ਕਹਿੰਦਾ ਵੀ ਫਿਰ ਤੂੰ ਰਾਜਨ ਇਸ ਤਰ੍ਹਾਂ ਕਰ, ਕੰਮ ਕਰੀਂ ਚੰਗੇ ਤਾਂ ਕਿ ਤੇਰੇ ਜਿਹੜੇ ਕਰਮ ਨੇ ਉਹ ਚੰਗੇ ਰਹਿਣ, ਪਰ ਤੂੰ ਨਿੰਦਿਆ ਕਰਾਈਂ ਆਪਦੀ ਲੋਕਾਂ ਤੋਂ। ਜਿੰਨੀ ਨਿੰਦਿਆ ਕਰਾਵੇਂਗਾ ਓਨੀ ਜਿਹੜੀ ਇਹ ਢੇਰ ਹੈ ਘਟਦਾ ਜਾਊਗਾ। ਇਸੇ ਤਰ੍ਹਾਂ ਉਹ ਰਾਜਾ ਕਹਿਣ ਕਰਨ ਲੱਗਿਆ, ਸਾਧ ਸੰਗਤ, ਆਪਦੇ ਉੱਪਰ ਸ਼ਰਾਬ ਡੋਲ੍ਹ ਲਿਆ ਕਰੇ, ਸ਼ਹਿਰ ਦੇ ਵਿੱਚ ਬਾਜ਼ਾਰਾਂ ਦੇ ਵਿੱਚ ਬਹੁਤ ਜ਼ਿਆਦਾ ਉਹ ਰੌਲਾ ਪਾਇਆ ਕਰੇ, ਆਪਦੀ ਬਦਨਾਮੀ ਕਰਾਇਆ ਕਰੇ, ਲੋਕ ਕਿਹਾ ਕਰਨ ਇਹ ਧਰਮੀ ਰਾਜਾ ਸੀ, ਇਹਨੂੰ ਕੀ ਹੋ ਗਿਆ, ਇਹਦੀ ਮੱਤ ਮਾਰੀ ਗਈ, ਇਹ ਸ਼ਰਾਬਾਂ ਪੀ ਪੀ ਕੇ ਲੋਕਾਂ ਨੂੰ ਗਾਲਾਂ ਕੱਢਦਾ ਹੈ, ਮਾਰ ਕੁਟਾਈ ਕਰਦਾ ਹੈ। ਪਰ ਉਹ ਸਾਧੂ ਦੇ ਕਹੇ ਹੋਏ ਬੋਲ ਉਹਦੇ ਯਾਦ ਰਹੇ ਵੀ ਤੂੰ ਕਰਮ ਚੰਗੇ ਕਰੀਂ, ਜੇ ਦਿਨੇ ਕਿਸੇ ਨੂੰ ਮਾਰ ਕੁਟਾਈ ਵੀ ਕਰਨੀ ਤਾਂ ਰਾਤ ਨੂੰ ਇਕੱਲੇ ਨੇ ਜਾ ਕੇ ਉਸ ਮਨੁੱਖ ਤੋਂ ਗਲਤੀ ਵੀ ਮੰਨਣੀ, ਉਹਦੇ ਪੈਰ ਵੀ ਘੁੱਟਣੇ। ਕਰਮ ਚੰਗੇ ਕਰੀਂ ਪਰ ਬਦਨਾਮੀ ਤੇਰੀ ਬਹੁਤ ਹੋਵੇ। ਅੱਜ ਕੱਲ੍ਹ ਸਾਧ ਸੰਗਤ ਹੁੰਦਾ ਇਹੀ ਹੈ ਨਾ, ਆਪਾਂ ਸਾਰੇ ਦੇਖਦੇ ਹਾਂ ਕਿ ਨਿੰਦਿਆ ਬਹੁਤ ਜ਼ਿਆਦਾ ਹਰ ਕੋਈ ਕਿਸੇ ਦੀ ਕਰਦਾ ਹੈ, ਸਾਰੇ ਆਪਾਂ ਵਿੱਚ ਹੀ ਹਾਂ, ਪਰ ਅਸਲ ਦੇ ਵਿੱਚ ਉਹ ਉਹਦੇ ਕਰਮਾਂ ਨੂੰ ਉੱਜਲ ਕਰ ਰਿਹਾ ਤੇ ਆਪਦੇ ਕਰਮਾਂ ਨੂੰ ਮਿਟਾ ਰਿਹਾ। ਪਾਤਸ਼ਾਹ ਜੀ ਬਾਣੀ ਦੇ ਅੰਦਰ ਕਹਿੰਦੇ ਨੇ ਨਾ, ਨਿੰਦਾ ਭਲੀ ਕਿਸੇ ਕੀ ਨਾਹੀ। ਇਹ ਨਿੰਦਿਆ ਕਿਸੇ ਦੀ ਭਲੀ ਚੰਗੀ ਗੱਲ ਨਹੀਂ ਹੈ, ਕਿਸੇ ਦੀ ਨਿੰਦਿਆ ਕਰਨੀ।
ਖੈਰ ਉਹ ਰਾਜਾ ਜਿਹੜਾ ਬਹੁਤ ਜ਼ਿਆਦਾ ਨਿੰਦਿਆ ਕਰਾਉਣ ਲੱਗਿਆ, ਸਾਰੇ ਰਾਜ ਦੇ ਅੰਦਰ ਇਹ ਪ੍ਰਚਲਿਤ ਹੋ ਗਿਆ ਵੀ ਅਜੇ ਰਾਜੇ ਦੀ ਮੱਤ ਮਾਰੀ ਗਈ ਹੈ। ਉਹਨੇ ਇੱਥੇ ਤੱਕ ਵੀ ਨਿੰਦਿਆ ਕਰਾਈ ਸਾਧ ਸੰਗਤ, ਆਪਦੇ ਬੱਚੀਆਂ ਦੇ ਬਰਾਬਰ ਦੀਆਂ ਲੜਕੀਆਂ ਨੂੰ ਤਾਂਗੇ ਵਗੈਰਾ ਦੇ ਵਿੱਚ ਬਿਠਾ ਕੇ ਸ਼ਹਿਰਾਂ ਦੇ ਵਿੱਚ ਗੇੜੇ ਕੱਢਣ ਲੱਗਿਆ। ਖੈਰ ਇਸੇ ਤਰ੍ਹਾਂ ਸਮਾਂ ਗੁਜ਼ਰਿਆ, ਤਿੰਨ ਚਾਰ ਮਹੀਨੇ ਲੰਘੇ ਤਾਂ ਉਹ ਦੁਬਾਰਾ ਉਹ ਸਾਧੂ ਦੇ ਕੋਲ ਗਿਆ। ਸਾਧੂ ਨੂੰ ਕਹਿਣ ਲੱਗਿਆ ਵੀ ਹੁਣ ਢੇਰ ਆ ਜਿਹੜਾ ਉਹ ਘਟ ਗਿਆ ਹੈ, ਪਰ ਇਹ ਸਾਧੂ ਜਨ ਜਿਹੜੀ ਆ ਇੱਕ ਬੁੱਕ ਰਹਿ ਗਈ ਆ, ਇਹਦਾ ਕੀ ਹੱਲ ਹੈ, ਇਹਦਾ ਕੀ ਹੱਲ ਹੈ? ਤਾਂ ਉਹ ਸਾਧੂ ਕਹਿਣ ਲੱਗਿਆ ਵੀ ਇਹ ਰਾਜਨ, ਇਹ ਤਾਂ ਫਿਰ ਤੈਨੂੰ ਖਾਣੀ ਪੈਣੀ ਹੈ, ਇਹਦਾ ਕੋਈ ਹੱਲ ਨਹੀਂ, ਨਹੀਂ ਤਾਂ ਤੈਨੂੰ ਬਾਰ-ਬਾਰ ਜਨਮ ਲੈਣਾ ਪੈਣਾ, ਤੈਨੂੰ ਕੀੜਾ ਬਣਨਾ ਪੈਣਾ ਇਸ ਗੰਦ ਗੰਦਗੀ ਦੇ ਵਿੱਚ, ਤੇਰਾ ਹੀ ਜਨਮ ਹੋਣਾ, ਇਸ ਗੰਦਗੀ ਦੇ ਵਿੱਚ ਹੀ ਤੈਂ ਮਰ ਜਾਣਾ ਹੈ, ਤੈਨੂੰ ਕੀੜਾ ਬਣ ਕੇ ਇਹ ਸਾਰੀ ਜਿਹੜੀ ਤੇਰੀ ਦਿੱਤੀ ਹੋਈ ਭਿੱਖਿਆ ਨਾ, ਇਹ ਤੈਨੂੰ ਖਾਣੀ ਪੈਣੀ ਹੈ। ਰਾਜਨ ਕਹਿਣ ਲੱਗਿਆ ਵੀ ਬਹੁਤ ਔਖਾ ਹੈ। ਫੇਰ ਸਾਧੂ ਨੇ ਕਿਹਾ, ਇੱਕ ਮਾਈ ਹੈ ਤੇਰੇ ਰਾਜ ਦੇ ਅੰਦਰ, ਤੇਰੇ ਸ਼ਹਿਰ ਦੇ ਵਿੱਚ, ਜੇ ਕਿਤੇ ਉਹ ਤੇਰੀ ਨਿੰਦਿਆ ਕਰ ਦੇਵੇ ਨਾ, ਉਹਨੇ ਇੱਕ ਨੇ ਤੇਰੀ ਨਿੰਦਿਆ ਨਹੀਂ ਕੀਤੀ, ਜੇ ਕਿਤੇ ਉਹ ਨਿੰਦਿਆ ਕਰ ਦੇਵੇ ਤਾਂ ਤੈਨੂੰ ਖਾਣੀ ਨਹੀਂ ਪਊਗੀ। ਰਾਜਨ ਉਹਦਾ ਘਰ-ਬਾਰ ਪੁੱਛ ਕੇ ਉਸ ਮਾਈ ਦੇ ਦਰਵਾਜ਼ੇ ਦੇ ਅੱਗੇ ਆਪਦਾ ਆਪ ਖਪਾਉਣ ਲੱਗਿਆ, ਲੱਤਾਂ ਬਾਹਾਂ ਮਾਰਨ ਲੱਗਿਆ, ਇਸ ਤਰ੍ਹਾਂ ਮਹਿਸੂਸ ਕਰਾਉਣ ਲੱਗਿਆ ਵੀ ਇਹ ਨਸ਼ੇ ਦੇ ਵਿੱਚ ਧੁੱਤ ਹੋ ਕੇ ਅੱਜ ਅਜੈ ਰਾਜਾ ਇਸ ਮਾਈ ਦੇ ਦੁਆਰੇ ਆ ਕੇ ਗਾਲਾਂ ਮੰਦੀਆਂ ਚੰਗੀਆਂ ਕੱਢ ਰਿਹਾ ਹੈ। ਤੇ ਸਾਧ ਸੰਗਤ, ਜਦੋਂ ਸਮਾਂ ਗੁਜ਼ਰਿਆ ਨਾ, ਇੱਕ ਅੱਧਾ ਪਹਿਰ ਨਿਕਲ ਗਿਆ, ਤਾਂ ਉਹ ਮਾਈ ਹੈ ਨਾ ਜਿਹੜੀ ਅੰਦਰੋਂ ਆ ਕੇ ਕਹਿਣ ਲੱਗੀ, ਗੇਟ ਖੋਲ੍ਹ ਕੇ ਦਰਵਾਜ਼ਾ ਖੋਲ੍ਹਿਆ, ਕਹਿੰਦੀ ਰਾਜਨ ਮੈਂ ਤੈਨੂੰ ਜਾਣਦੀ ਹਾਂ, ਮੈਂ ਤੈਨੂੰ ਪਛਾਣਦੀ ਹਾਂ, ਤੇਰੀ ਲਿੱਦ ਮੈਂ ਨਹੀਂ ਖਾਣੀ ਹੈ, ਭਿੱਖਿਆ ਦਿੱਤੀ ਹੋਈ ਜਿਹੜੀ ਤੂੰ ਲਿੱਦ ਹੈ ਨਾ, ਉਹ ਮੈਂ ਨਹੀਂ ਖਾਣੀ। ਤਾਂ ਅਜੇ ਰਾਜੇ ਦਾ ਹੰਕਾਰ ਟੁੱਟ ਗਿਆ, ਕਹਿਣ ਲੱਗਿਆ ਇੰਨੀ ਬੰਦਗੀ, ਇੰਨੇ ਪਰਮਾਤਮਾ ਨਾਲ ਪਿਆਰ, ਜਿਹਨੇ ਮੇਰੀ ਅੰਦਰਲੀ ਅਵਸਥਾ ਜਾਣ ਲਈ ਵੀ ਹਾਂ ਇਹ ਆਇਆ ਕੀ ਕਰਨਾ ਹੈ। ਤਾਂ ਸਾਧ ਸੰਗਤ ਉਸ ਮਾਈ ਦੇ ਚਰਨੀ ਪੈ ਕੇ ਨਾ ਕਹਿਣ ਲੱਗਿਆ ਕਿ ਮੈਨੂੰ ਮਾਤਾ ਨਹੀਂ ਪਤਾ ਸੀ ਵੀ ਤੂੰ ਇੰਨੀ ਭਜਨ ਬੰਦਗੀ ਕਰਨ ਵਾਲੀ ਹੈ, ਅੰਦਰ ਦੀ ਗੱਲ ਜਾਣਨ ਵਾਲੀ ਹੈ। ਮਾਈ ਕਹਿੰਦੀ, ਭਾਈ ਮੈਂ ਤੇਰੀ ਜਿਹੜੀ ਦਿੱਤੀ ਹੋਈ ਭਿੱਖ ਆ ਨਾ, ਮੈਂ ਨਹੀਂ ਖਾਣੀ ਆਪਦੀ, ਤੈਨੂੰ ਆਪ ਹੀ ਸਾਂਭਣੀ ਪੈਣੀ ਹੈ। ਅਖੀਰ ਸਾਧ ਸੰਗਤੋ ਫੇਰ ਉਸ ਸਾਧੂ ਕੋਲ ਗਿਆ, ਜਾ ਕੇ ਉਹਨੇ ਕਿਹਾ ਵੀ ਨਹੀਂ, ਉਹ ਨਿੰਦਿਆ ਨਹੀਂ ਕਰਦੀ ਹੈ। ਸਾਧੂ ਕਹਿੰਦਾ ਫਿਰ ਰਾਜਨ, ਇਹ ਜਿਹੜੀ ਦਿੱਤੀ ਹੋਈ ਤੇਰੀ ਵਸਤੂ ਹੈ ਨਾ, ਇਹ ਤੈਨੂੰ ਖਾਣੀ ਪੈਣੀ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਨੇ ਵੀ ਫਿਰ ਆਪਣੇ ਗਲੂਏ ਮੁਬਾਰਕ ਤੋਂ ਧੁਰ ਕੀ ਬਾਣੀ ਆਈ ਨਾ ਜਿਹੜੀ, ਉਹਦੇ ਵਿੱਚ ਲਿਖਿਆ ਪਾਤਸ਼ਾਹ ਨੇ ਕਹਿਣ ਲੱਗੇ, ਅਜੈ ਸੂਰੋ ਬੈ ਭਿਖਿਆ ਖਾਏ, ਐਸੀ ਦਰਗਾਹ ਮਿਲੈ ਸਜਾਏ। ਦਰਗਾਹ ਦੇ ਵਿੱਚੋਂ ਵੀ ਸਾਧ ਸੰਗਤ ਫਿਰ ਇਹੋ ਜਿਹੀ ਸਜ਼ਾ ਮਿਲਦੀ ਹੈ ਜਿਵੇਂ ਉਸ ਰਾਜੇ ਨੂੰ ਆਪਦੇ ਕੀਤੇ ਹੋਏ ਹੱਥੀਂ ਕਰਮਾਂ ਦੀ ਸਜ਼ਾ ਮਿਲੀ, ਅਖੀਰ ਦੇ ਵਿੱਚ ਉਹਨੂੰ ਉਹ ਚੀਜ਼ ਖਾਣੀ ਪਈ ਜਿਹੜੀ ਉਹਨੇ ਸਾਧ ਸੰਗਤ ਉਹ ਸਾਧੂ ਨੂੰ ਦਿੱਤੀ ਸੀ। ਇਸੇ ਕਰਕੇ ਪਾਤਸ਼ਾਹ ਜੀ ਕਹਿੰਦੇ ਨੇ, ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਹਿਆ ਸਭਨੀ ਚਾਈ। ਜਿਸ ਮਨੁੱਖ ਨੂੰ ਇਹ ਯਕੀਨ ਹੋ ਜਾਂਦਾ ਨਾ ਵੀ ਪਰਮਾਤਮਾ ਹਰ ਪਾਸੇ ਹੈ, ਘਟ ਘਟ ਦੇ ਵਿੱਚ ਮੌਜੂਦ ਹੈ, ਉਹ ਫਿਰ ਪਾਤਸ਼ਾਹ ਉਹਨਾਂ ਦੇ ਉੱਤੇ ਮਿਹਰ ਭਰਿਆ ਹੱਥ ਰੱਖਦਾ ਹੈ ਜਿਹਨੂੰ ਯਕੀਨ ਹੋ ਜਾਵੇ। ਸਾਧ ਸੰਗਤ, ਇਸ ਦੁਨੀਆ ਦੇ ਵਿੱਚ ਜਦ ਤੱਕ ਆਪਾਂ ਕਿਸੇ ਚੀਜ਼ ਨੂੰ ਦੇਖਦੇ ਨਹੀਂ, ਓਨੀ ਦੇਰ ਤੱਕ ਸਾਨੂੰ ਯਕੀਨ ਨਹੀਂ ਆਉਂਦਾ ਹੈ ਵੀ ਇਹ ਗੱਲ ਸੱਚੀ ਹੈ। ਇਸ ਦੁਨਿਆਵੀ ਦੁਨੀਆ ਦੇ ਵਿੱਚ ਅਸੀਂ ਅੱਖਾਂ ਨਾਲ ਜਦ ਤੱਕ ਉਹ ਚੀਜ਼ ਨੂੰ ਕਿਸੇ ਨੂੰ ਦੇਖਦੇ ਨਹੀਂ, ਸਾਨੂੰ ਯਕੀਨ ਨਹੀਂ ਆਉਂਦਾ ਹੈ। ਪਰ ਧਰਮ ਦੀ ਦੁਨੀਆ ਦੇ ਅੰਦਰ ਪਹਿਲਾਂ ਯਕੀਨ ਕਰਨਾ ਪੈਂਦਾ, ਫਿਰ ਸਾਨੂੰ ਉਹ ਨਜ਼ਰੀ ਆਉਂਦਾ। ਪਹਿਲਾਂ ਸਾਨੂੰ ਯਕੀਨ ਕਰਨਾ ਪੈਂਦਾ ਵੀ ਪਰਮਾਤਮਾ ਹੈ, ਪਰਮਾਤਮਾ ਦੀ ਹੋਂਦ ਹੈ, ਇਹਨੂੰ ਪਾਇਆ ਕਿਸ ਤਰ੍ਹਾਂ ਜਾ ਸਕਦਾ ਹੈ, ਤੇ ਫਿਰ ਉਹ ਸਾਨੂੰ ਉਹ ਨਜ਼ਰੀ ਆਉਂਦਾ। ਜਿਸ ਮਨੁੱਖ ਨੂੰ ਇਹ ਯਕੀਨ ਹੋ ਗਿਆ ਕਿ ਪਰਮਾਤਮਾ ਹਰ ਥਾਂ ਤੇ ਮੌਜੂਦ ਹੈ, ਫਿਰ ਸਾਧ ਸੰਗਤ ਧੁਰ ਕੀ ਬਾਣੀ ਆਈ। ਹੇ ਸੰਤ ਜਨੋ, ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਜਿਸ ਮਨੁੱਖ ਦੇ ਅੰਦਰ ਵਸ ਗਈ, ਉਹ ਧੁਰ ਕੀ ਬਾਣੀ ਆਈ। ਧੁਰੋਂ ਆਈ ਹੋਈ ਬਾਣੀ ਜਦੋਂ ਇਨਸਾਨ ਦੇ ਧੁਰ ਅੰਦਰ ਤੱਕ ਵਸ ਗਈ, ਫਿਰ ਕੀ ਹੋਣਾ ਹੈ? ਤਿਨ ਸਗਲੀ ਚਿੰਤ ਮਿਟਾਈ। ਫਿਰ ਉਸ ਗੁਰਬਾਣੀ ਨੇ ਸਾਰੇ ਸਾਡੇ ਜਿਹੜੇ ਅੰਦਰ ਵਿਕਾਰ ਨੇ ਨਾ, ਉਹਨਾਂ ਦੀ ਚਿੰਤਾ ਮੁਕਾ ਦਿੱਤੀ ਹੈ। ਫਿਰ ਉਹ ਚਿੰਤਾ ਕਿਸੇ ਦੇ ਮਨ ਦੇ ਅੰਦਰ ਨਹੀਂ ਰਹਿੰਦੀ।